ਪੰਜਾਬ ਸਰਕਾਰ ਵੱਲੋਂ ਸੱਤਾ ਸੰਭਾਲਣ ਤੋਂ ਪਹਿਲਾਂ ਕੀਤੇ ਗਏ ਵਾਅਦੇ ਅਨੁਸਾਰ ਪੰਜਾਬ ਵਿੱਚ ਸਿੱਖਿਆ ਅਤੇ ਸਿਹਤ ਦੇ ਪੱਧਰ ਵਿੱਚ ਵੱਡਾ ਕੰਮ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਫਾਜ਼ਿਲਕਾ ਦੇ ਸਰਕਾਰੀ ਮਾਡਲ ਸੈਕੰਡਰੀ ਸਕੂਲ ਲੜਕੇ ਅਤੇ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀਆਂ ਨੂੰ ਵਰਦੀਆਂ ਵੰਡੀਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਸ਼੍ਰੀ ਹਰੀਚੰਦ ਕੰਬੋਜ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਦੇ ਹੁਕਮਾਂ ਦੇ ਅਨੁਸਾਰ ਸਕੂਲਾਂ ਵਿੱਚ ਵਰਦੀਆਂ ਗਰਮੀਆਂ ਦੀਆਂ ਅਤੇ ਸਰਦੀਆਂ ਦੀਆਂ ਪਹਿਲਾਂ ਹੀ ਪੁੱਜ ਗਈਆਂ ਸਨ। ਪਹਿਲਾਂ ਗਰਮੀਆਂ ਦੀਆਂ ਵਰਦੀਆਂ ਵੰਡੀਆਂ ਗਈਆਂ ਅਤੇ ਹੁਣ ਸਰਦੀ ਦਾ ਮੌਸਮ ਸ਼ੁਰੂ ਹੋਣ ਤੇ ਸਰਦੀਆਂ ਦੀਆਂ ਵਰਦੀਆਂ ਬੱਚਿਆਂ ਨੂੰ ਸੌਂਪ ਦਿੱਤੀਆਂ ਗਈਆਂ ਹਨ। ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਬੱਚਿਆਂ ਨੂੰ ਉਹਨਾਂ ਦੇ ਸਾਈਜ਼ ਦੇ ਹਿਸਾਬ ਦੀਆਂ ਵਰਦੀਆਂ ਦਿੱਤੀਆਂ ਗਈਆਂ ਹਨ। ਪ੍ਰਿੰਸੀਪਲ ਹਰੀਚੰਦ ਕੰਬੋਜ ਨੇ ਦੱਸਿਆ ਕਿ ਸਰਕਾਰੀ ਸਕੂਲ ਇੱਕ ਮਾਡਲ ਸਕੂਲ ਬਣ ਚੁੱਕੇ ਹਨ। ਲੋਕ ਪ੍ਰਾਈਵੇਟ ਸਕੂਲਾਂ ਤੋਂ ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ ਵੱਲ ਲਿਆ ਰਹੇ ਹਨ। ਇਸ ਦਾ ਸ਼੍ਰੇਅ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਾਂਦਾ ਹੈ, ਜਿਨ੍ਹਾਂ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰਕੇ ਵਿਖਾਇਆ ਹੈ। ਇਸ ਮੌਕੇ ਬੋਲਦੇ ਹੋਏ ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਸ਼੍ਰੀ ਹਰੀਚੰਦ ਕੰਬੋਜ ਨੇ ਦੱਸਿਆ ਕਿ ਸਮੂਹ ਅਧਿਆਪਕ ਤਨਦੇਹੀ ਨਾਲ ਕੰਮ ਕਰ ਰਹੇ ਹਨ ਅਤੇ ਬੱਚਿਆਂ ਨੂੰ ਉੱਚੇ ਪੱਧਰ ਤੇ ਲੈ ਕੇ ਜਾਣਗੇ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਹ ਜੀ ਸਕੂਲ ਆਫ ਐਮੀਨੈਂਸ ਜਿਹੜੇ ਐਮੀਨੈਂਸ ਦੀਆਂ ਕਲਾਸਾਂ ਨੇ ਨੌਵੀਂ ਤੋਂ ਬਾਰ੍ਹਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਤਾਂ ਸ- ਸਰਕਾਰ ਵੱਲੋਂ, ਮਹਿਕਮੇ ਵੱਲੋਂ ਇੱਕ ਸਪੈਸ਼ਲ ਜਿਹੜੀ ਵਰਦੀ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਦੂਸਰੇ ਬੱਚਿਆਂ ਨਾਲੋਂ ਅਲੱਗ। ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚੇ ਨੇ, ਐਮੀਨੈਂਸ ਦੀਆਂ ਜਿੰਨੀਆਂ ਕਲਾਸਾਂ ਨੇ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਤਾਂ ਉਹਨਾਂ ਦੀ ਗਰਮੀ ਦੀਆਂ ਵਰਦੀਆਂ ਅਤੇ ਸਰਦੀ ਦੀਆਂ ਵਰਦੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ ਸਰਕਾਰ ਵੱਲੋਂ। ਗਰਮੀ ਦੀਆਂ ਵਰਦੀਆਂ ਜਿਹੜੀਆਂ ਅਸੀਂ ਪਹਿਲਾਂ ਹੀ ਗਰਮੀ ਤੇ ਸਰਦੀ ਦੀਆਂ ਵਰਦੀਆਂ ਤਾਂ ਮੰਗਵਾ ਲਈਆਂ ਸੀ। ਪਹਿਲਾਂ ਗਰਮੀ ਦੀਆਂ ਵਰਦੀਆਂ ਜਿਹੜੀਆਂ ਨੇ ਡਿਸਟਰੀਬਿਊਟ ਕਰਤੀਆਂ ਸੀ। ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਸਰਦੀ ਦਾ ਮੌਸਮ, ਸਰਦੀ ਸਟਾਰਟ ਹੋ ਗਈ, ਤਾਂ ਅੱਜ ਜਿਹੜੇ ਵੀ ਸਾਡੇ ਬੱਚੇ ਸੀ ਨੌਵੀਂ ਤੋਂ ਬਾਰ੍ਹਵੀਂ, ਅਸੀਂ ਇਹਨਾਂ ਨੂੰ ਅੱਜ ਸਰਦੀ ਦੀਆਂ ਜਿੰਨੀਆਂ ਵੀ ਵਰਦੀਆਂ ਸੀ, ਜਿਵੇਂ ਸਵੈਟਰ ਵਗੈਰਾ, ਜਿੰਨਾ ਵੀ ਸਰਦੀ ਦਾ ਸਮਾਨ ਹੈ, ਉਹ ਅਸੀਂ ਇਹਨਾਂ ਨੂੰ ਅੱਜ ਡਿਸਟਰੀਬਿਊਟ ਕੀਤਾ।
ਕਿੰਨੇ ਬੱਚੇ ਸਰ ਆਪਣੇ ਸਕੂਲ ਦੇ?
ਲਗਭਗ ਕਿੰਨੇ ਬੱਚੇ ਸੀ ਜੀ?
ਟੋਟਲ ਵੱਖ-ਵੱਖ ਬੱਚੇ, ਜਿਵੇਂ ਨੌਵੀਂ ਦੇ ਜੇਕਰ ਅਸੀਂ ਗੱਲ ਕਰੀਏ ਤਾਂ ਤਕਰੀਬਨ ਤੇਤੀ, ਚੌਂਤੀ, ਪੈਂਤੀ ਮਤਲਬ ਬੱਚੇ ਸਾਡੇ ਕੋਲ ਇੰਨੀਆਂ ਹੀ ਸੀਟਾਂ ਨੇ, ਇਵੇਂ ਦਸਵੀਂ ਦੀਆਂ ਨੇ। ਜੇ ਪਲੱਸ ਵਨ ਟੂ ਦੀ ਗੱਲ ਕਰੀਏ ਤਾਂ ਸਾਡੇ ਕੋਲ ਵੱਖਰੇ ਵੱਖਰੇ ਸਟਰੀਮ ਦੀਆਂ ਜਿਹੜੇ ਨੇ ਬੱਚੇ, ਜਿਵੇਂ ਨੌਵੀਂ ਦਸਵੀਂ ਦੇ ਛੱਤੀ ਛੱਤੀ ਦੀ ਗੱਲ ਹੁੰਦੀ ਹੈ, ਤਾਂ ਪਲੱਸ ਵਨ ਟੂ ਵਿੱਚ medical, non medical, commerce, arts, ਉਹ ਤਕਰੀਬਨ ਤੇਤੀ ਤੇਤੀ ਬੱਚੇ, ਆਈਡੀਆ ਤੇਤੀ ਬੱਚੇ। ਜਿਵੇਂ ਕਈ ਵਾਰ ਕੀ ਹੁੰਦਾ ਹੈ, ਕੋਈ ਬੱਚੇ ਵਿੱਚੋਂ ਮੈਰੀਟੋਰੀਅਸ ਚਲੇ ਜਾਂਦੇ ਨੇ ਜਾਂ ਮੈਰੀਟੋਰੀਅਸ ਤੋਂ ਵਾਪਸ ਆ ਜਾਂਦੇ ਨੇ, ਤਾਂ ਕਈ ਵਾਰੀ ਕੋਈ ਸੀਟ ਬਾਈ ਚਾਂਸ ਵੇਕੈਂਟ ਵੀ ਰਹਿ ਜਾਂਦੀ ਨੇ ਇੱਕ ਦੋ। ਤਾਂ ਜਿੰਨੇ ਵੀ ਬੱਚੇ ਨੇ ਆਈਡੀਆ ਜਿਹੜੇ ਨੇ, ਉਹ ਸਾਰੇ ਹੀ ਵੱਖਰੀ ਵੱਖਰੀ ਸਟਰੀਮਾਂ ਦੇ ਜਿੰਨੇ ਹੀ ਬੱਚੇ ਸੀ, ਉਹ ਸਾਰੀਆਂ ਸਟਰੀਮਾਂ ਦੇ ਬੱਚਿਆਂ ਨੂੰ ਅਸੀਂ ਵਰਦੀ ਦਿੱਤੀ ਜੀ। ਇਸ ਤਰ੍ਹਾਂ ਦੇ ਬੱਚਿਆਂ ਨਾਲ ਪ੍ਰਭਾਵ ਤਾਂ ਪੈਂਦਾ ਹੈ ਨੈਚੁਰਲ। ਬੱਚਿਆਂ ਜਦੋਂ ਦੂਸਰਾ ਏ ਬੀ ਸੀ ਕੋਈ ਵੀ ਬੱਚੇ ਦੇਖਣਗੇ, ਹਰੇਕ ਨੂੰ ਪਤਾ ਹੈ ਉਹਨਾਂ ਦੀ ਵੱਖਰੀ ਦਿੱਖ ਹੋਵੇਗੀ, ਤਾਂ ਬੱਚਿਆਂ ਵਿੱਚ ਵੀ ਬੜਾ ਤਕੜਾ ਇੰਟਰਸਟ ਪੈਦਾ ਹੁੰਦਾ ਹੈ। ਵੇਖੋ ਜੀ, ਬੱਚੇ ਦਾ ਲੈਵਲ ਦੂਸਰੇ ਨਾਲ, ਬੱਚਾ ਹਰੇਕ ਬੱਚਾ ਇਹ ਚਾਹੇਗਾ ਵੀ ਕੱਲ੍ਹ ਨੂੰ ਟੈਸਟ ਕਲੀਅਰ ਕਰਕੇ ਮੈਰੀਟੋਰੀਅਸ ਜਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਸਾਡਾ ਅਸੀਂ ਵੀ ਐਡਮਿਸ਼ਨ ਲਈਏ, ਉਹਨਾਂ ਤੋਂ ਵੱਖਰਾ ਜਿਵੇਂ ਸਾਡੀ ਹੁਣ ਟਰਾਂਸਪੋਰਟੇਸ਼ਨ ਦੀ ਗੱਲ ਹੈ, ਸਾਡੇ ਕੋਲ ਵੈਨਾਂ ਨੇ, ਛੇ ਵੈਨਾਂ ਨੇ, ਤਾਂ ਬੱਚਿਆਂ ਨੂੰ ਵੈਨਾਂ ਲੈ ਕੇ ਆਉਂਦੀਆਂ ਨੇ। ਉਹਨਾਂ ਵਾਸਤੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਅਤੇ ਜਦੋਂ ਵੀ ਇਸ ਤਰ੍ਹਾਂ ਦੀ ਫੈਸਿਲਿਟੀ, ਮਾਂ ਪਿਓ ਵੀ, ਪੇਰੈਂਟਸ ਵੀ, ਇਲਾਕਾ ਵੀ, ਸਮਾਜ ਵੀ, ਸਾਡੇ ਵੀ, ਹਰੇਕ ਵੀ ਚਾਹੁੰਦਾ, ਤੁਹਾਡੇ ਮੇਰੇ ਜਿਹੜੇ ਵੀ ਬੱਚੇ ਹੋਣਗੇ, ਵੀ ਸਾਡੇ ਬੱਚਿਆਂ ਨੂੰ ਇੱਕ ਸਪੈਸ਼ਲ ਫੈਸਿਲਿਟੀ। ਨਹੀਂ ਤਾਂ ਮੇਰੇ ਖਿਆਲ ਮੁਤਾਬਕ ਆਪੋ ਆਪਦਾ ਸੋਚ ਹੋਵੇਗੀ, ਮੇਰੇ ਖਿਆਲ ਮੁਤਾਬਕ ਤਾਂ ਬਹੁਤ ਅੱਛੀ ਸੋਚ ਹੈ ਜੀ, ਬਹੁਤ ਅੱਛਾ ਕੰਮ ਹੈ ਜੀ। ਕਿਉਂ ਬੱਚਿਆਂ ਨੂੰ ਜੇਕਰ ਵੇਖੋ ਜੀ, ਸਾਡੇ ਕਈ ਅੱਜ ਕੱਲ੍ਹ ਦੇ ਸਮਾਜ ਵਿੱਚ ਲੋਕਾਂ 'ਚ ਧਾਰਨਾ ਬਣੀ ਹੋਈ, ਵੈਸੇ ਹੀ ਧਾਰਨਾ ਬਣੀ, ਮੈਂ ਤਾਂ ਉਹ ਧਾਰਨਾ ਨਾਲ ਸਹਿਮਤ ਨਹੀਂ, ਸ਼ਾਇਦ ਕੋਈ ਸਹਿਮਤ ਹੋਵੇ ਨਾ ਹੋਵੇ, ਲੇਕਿਨ ਜਿਵੇਂ ਪ੍ਰਾਈਵੇਟ ਸਕੂਲਾਂ ਵਿੱਚ ਜਾਣ ਦੀ ਧਾਰਨਾ ਬਣੀ ਹੈ, ਵਰਦੀ ਵਗੈਰਾ, ਟਰਾਂਸਪੋਰਟ ਦੀ, ਇਸ ਤਰ੍ਹਾਂ ਦੇ ਸਿਸਟਮ, ਉਹ ਤਾਂ ਪੇਰੈਂਟਸ ਕਿੰਨਾ ਕਿੰਨਾ ਪੈਸਾ ਲਾ ਕੇ ਵੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਆਪਦੇ ਨੂੰ ਭੇਜਦੇ ਨੇ। ਲੇਕਿਨ ਸਾਡੇ ਵੱਲੋਂ ਜਿਹੜੇ ਨੇ, ਸਰਕਾਰ ਵੱਲੋਂ, ਮਹਿਕਮੇ ਵੱਲੋਂ ਇਹ ਮੁਫਤ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਹਰੇਕ ਤਰ੍ਹਾਂ ਦਾ, ਤਾਂ ਬਹੁਤ ਅੱਛਾ ਉਪਰਾਲਾ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।